ਸਤਿ ਸ਼੍ਰੀ ਅਕਾਲ ਦੋਸਤੋ, ਮੈਂ Charanjit Dehla। ਜਿਵੇਂ ਸਿਆਣੇ ਕਹਿੰਦੇ ਨੇ ਕਿ ਉੱਗਣ ਵਾਲੇ ਉੱਗ ਪੈਂਦੇ, ਸੀਨਾ ਪਾੜ ਕੇ ਪੱਥਰਾਂ ਦਾ। ਕਈ ਅੱਜ ਦੇ ਨੌਜਵਾਨ ਬਾਹਰ ਨੂੰ ਭੱਜ ਰਹੇ ਨੇ ਆਪਣੀ ਰੋਜ਼ੀ ਰੋਟੀ ਦੇ ਲਈ ਤੇ ਕਈ ਹਿੰਮਤੀ ਨੌਜਵਾਨ ਇੱਥੇ ਹੀ ਆਪਣਾ ਰੁਜ਼ਗਾਰ ਹੈ ਜਿਹੜਾ ਉਹ ਲੱਭ ਲੈਂਦੇ ਨੇ। ਅੱਜ ਮੈਂ ਸੰਗਰੂਰ ਆਇਆ ਸੀ। ਸੰਗਰੂਰ ਮੇਨ ਬਾਜ਼ਾਰ ਦੇ ਵਿੱਚ ਮੈਂ ਇੱਕ ਦੁਕਾਨ ਦੇ ਅੱਗੇ ਇੱਕ ਬੋਰਡ ਲੱਗਿਆ ਦੇਖਿਆ, ਬੜਾ ਅਜੀਬ ਜਿਹਾ ਬੋਰਡ। ਉਸ ਦੇ ਉੱਤੇ ਲਿਖਿਆ ਹੋਇਆ ਸੀ ਕਿ ਇੱਥੇ ਸ਼ਟੂਲੇ ਮਿਲਦੇ ਹਨ, ਤੁਸੀਂ ਕਿਰਾਏ ਤੇ ਵੀ ਲੈ ਸਕਦੇ ਹੋ ਤੇ ਮੁੱਲ ਵੀ ਲੈ ਸਕਦੇ ਹੋ। ਬਾਈ ਜੀ, ਬੋਰਡ ਦੇਖ ਕੇ ਮੈਂ ਚੌਂਕ ਗਿਆ ਤੇ ਮੇਰੇ ਕੋਲੋਂ ਰਿਹਾ ਨਹੀਂ ਗਿਆ। ਮੈਂ ਬਾਈ ਜੀ ਦੀ ਵੀਡੀਓ ਬਣਾਉਣ ਲਈ ਉਸ ਦੀ ਦੁਕਾਨ ਦੇ ਵਿੱਚ, ਸ਼ੋਰੂਮ ਦੇ ਵਿੱਚ ਆ ਗਿਆ। ਆਓ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਬਾਈ ਜੀ ਨੂੰ ਪੁੱਛਦੇ ਹਾਂ ਵੀ ਇਹ ਕੀ ਬਿਜ਼ਨਸ ਹੈ ਤੇ ਇਹਦੇ ਵਿੱਚ ਕਿੰਨੀ ਕੁ ਇਨਵੈਸਟਮੈਂਟ ਲੱਗਦੀ ਹੈ ਤੇ ਕੀ ਇਹਦੇ ਬੈਨੀਫਿਟ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਹਾਡੇ ਮਨ ਦੇ ਵਿੱਚ ਇਹ ਜਿਹੜਾ ਆਈਡੀਆ ਹੈ, ਇੰਨਾ ਯੂਨੀਕ ਆਈਡੀਆ, ਇਹ ਕਿਵੇਂ ਆਇਆ?
ਜੀ ਬਾਈ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਸ ਸ਼ੋਰੂਮ ਦੇ ਉੱਤੇ ਆਏ। ਇਹ ਆਈਡੀਆ ਤਾਂ ਬਾਈ ਜੀ ਤੁਸੀਂ ਦੇਖੀ ਹੋਣਾ ਕਿ ਅੱਜ ਕੱਲ੍ਹ ਪੰਜਾਬ ਦਾ ਜਿੰਨਾ ਮੀਡੀਆ ਹੈ, ਜਿੰਨੇ ਪੌਡਕਾਸਟ ਨੇ, ਸਾਰੇ ਇਹਨਾਂ ਸ਼ਟੂਲਿਆਂ ਦੇ ਕਰਕੇ ਹੀ ਕਾਮਯਾਬ ਨੇ। ਜਿਹੜਾ ਵੀ ਪੌਡਕਾਸਟ ਇਹਨਾਂ ਦੇ ਨਾਲ ਹੁੰਦਾ, ਤੁਹਾਨੂੰ ਪਤਾ ਹੈ ਉਹ ਮਿਲੀਅਨਾਂ ਦੇ ਵਿੱਚ ਰਾਤੋਂ ਰਾਤ ਪਹੁੰਚ ਜਾਂਦਾ ਅਤੇ ਸਾਡੇ ਪੰਜਾਬੀ ਅੱਜ ਕੱਲ੍ਹ ਇਹਨਾਂ ਦੇ ਬੜਾ ਮਗਰ ਪਏ ਹੋਏ ਨੇ। ਬੜਾ ਇੰਟਰਟੇਨਮੈਂਟ ਲੱਗਦਾ ਸਾਡੇ ਪੰਜਾਬੀਆਂ ਨੂੰ ਇਹਨਾਂ ਦੇ ਵਿੱਚ। ਤਾਂ ਬਾਈ ਸਾਡੇ ਮਨ ਦੇ ਵਿੱਚ ਖਿਆਲ ਆਇਆ ਕਿਉਂ ਨਾ ਫਿਰ ਇਹਨਾਂ ਦਾ ਬਿਜ਼ਨਸ ਕੀਤਾ ਜਾਏ, ਇਹਨਾਂ ਨੂੰ ਇੱਥੇ ਸ਼ੋਰੂਮ ਦੇ ਵਿੱਚ ਲਿਆ ਕੇ ਰੱਖਿਆ ਜਾਏ।
ਅੱਛਾ ਬਾਈ ਜੀ, ਇਹਨਾਂ ਨੂੰ ਫਿਰ ਠੰਡ ਤੋਂ ਕਿਵੇਂ ਬਚਾਉਂਦੇ ਹੋ?
ਕੀ ਗੱਲ ਕਰਦੇ ਹੋ ਬਾਈ ਜੀ, ਠੰਡ ਤਾਂ ਇਹਨਾਂ ਨੂੰ ਲੱਗਦੀ ਓ ਨਹੀਂ, ਇਹ ਤਾਂ ਇੰਨੀ ਗਰਮੈਸ਼ ਹੈ ਇਹਨਾਂ ਦੇ ਵਿੱਚ। ਇਹ ਤਾਂ ਨਾ ਅਸੀਂ ਜਦੋਂ ਇਹ ਵਿਹਲੇ ਹੁੰਦੇ ਨੇ, ਅਸੀਂ ਇਹਨਾਂ ਕੋਲੋਂ ਹੀਟਰ ਦਾ ਕੰਮ ਵੀ ਲੈਂਦੇ ਹਾਂ। ਰਾਤ ਨੂੰ ਅਸੀਂ ਇਹਨਾਂ ਨੂੰ ਆਪਣੇ ਕਮਰੇ ਦੇ ਵਿੱਚ ਇੱਕ ਜਗ੍ਹਾ ਖੂੰਜੇ 'ਤੇ ਰੱਖ ਦਿੰਦੇ ਹਾਂ, ਪੂਰਾ ਕਮਰਾ ਗਰਮ ਹੋ ਜਾਂਦਾ ਹੈ।
ਕਿਹੜੀ ਕਿਹੜੀ ਕਿਸਮਾਂ ਹੁੰਦੀਆਂ ਨੇ ਸ਼ਟੂਲਿਆਂ ਦੀਆਂ?
ਕਿਸਮਾਂ ਤਾਂ ਬਹੁਤ ਨੇ ਬਾਈ ਜੀ, ਪਰ ਜਿਹੜੀ ਅੱਜ ਕੱਲ੍ਹ ਜ਼ਿਆਦਾ ਡਿਮਾਂਡ ਹੈ ਉਹ ਚਾਈਨਾ ਮੇਡ ਸਟੂਲਿਆਂ ਦੀ ਹੈ।
ਕੀ ਰੇਟ ਹੈ ਬਾਈ ਇਹਨਾਂ ਦਾ?
ਇਹਨਾਂ ਦੀ ਦਿਹਾੜੀ ਬਾਈ ਜੀ ਪੰਜ ਹਜ਼ਾਰ ਰੁਪਈਆ ਪਰ ਡੇ ਹੈ। ਜੇ ਤੁਸੀਂ ਮੁੱਲ ਲੈਣਾ ਤਾਂ ਤੁਹਾਨੂੰ ਪੰਜ ਕੁ ਲੱਖ ਰੁਪਏ ਦੇ ਵਿੱਚ ਇੱਕ ਸਟੂਲ ਹੈ ਜਿਹੜਾ ਆਪਾਂ ਦੇ ਦਾਂਗੇ।
ਮਹਿੰਗੇ ਨਹੀਂ ਹੈਗੇ ਬਾਈ?
ਮਹਿੰਗਾ ਤਾਂ ਬਾਈ ਜੀ ਇਹਨਾਂ ਦਾ ਰੱਖ ਰਖਾਅ 'ਤੇ ਬਹੁਤ ਖਰਚਾ ਆ ਜਾਂਦਾ ਹੈ। ਇਹਨਾਂ ਦਾ ਮੇਕਅਪ ਬਹੁਤ ਹੈਵੀ ਹੁੰਦਾ। ਇਹਨਾਂ ਨੇ ਮਹਿੰਗੇ ਬ੍ਰਾਂਡਡ ਕੱਪੜੇ ਪਾਣੇ ਹੁੰਦੇ ਨੇ, ਮਹਿੰਗੇ ਪਰਸ ਰੱਖਣੇ ਹੁੰਦੇ ਨੇ, ਬਹੁਤ ਖਰਚਾ ਪੈਂਦਾ ਬਾਈ। ਇਹ ਤਾਂ ਖੜਿਆਂ ਦਾ ਵੀ ਖਰਚਾ ਇਹਨਾਂ ਦਾ।
ਅੱਛਾ ਬਾਈ, ਜੇਕਰ ਕੋਈ ਬੰਦਾ ਆਪਣੀ ਇਸ ਪੋਸਟ ਨੂੰ ਸ਼ੇਅਰ ਕਰਕੇ ਤੁਹਾਡੇ ਕੋਲੇ ਆਉਂਦਾ, ਫਿਰ ਤੁਸੀਂ ਉਸ ਨੂੰ ਕੀ ਬੈਨੀਫਿਟ ਦਿਓਗੇ?
ਜੇਕਰ ਕੋਈ ਬੰਦਾ ਇਹ ਪੋਸਟ ਸ਼ੇਅਰ ਕਰਕੇ ਆਉਂਦਾ ਬਾਈ ਜੀ, ਆਪਾਂ ਉਹਨਾਂ ਨੂੰ ਸਟੂਲੇ ਤਾਂ ਦਵਾਂਗੇ ਦਵਾਂਗੇ, ਨਾਲ ਉਹਦੀਆਂ ਜਿਹੜੀਆਂ ਪਹਿਲੀਆਂ ਤਿੰਨ ਸਰਵਿਸਾਂ ਨੇ ਉਹ ਬਿਲਕੁਲ ਫਰੀ ਦੇਵਾਂਗੇ ਆਪਾਂ। ਉਹਨਾਂ ਦੇ ਮੇਕਅਪ ਤੋਂ ਲੈ ਕੇ ਹੋਰ ਕੱਪੜਿਆਂ ਤੱਕ ਦਾ ਜਿਹੜਾ ਖਰਚਾ ਹੈ, ਤਿੰਨ ਸਰਵਿਸਾਂ ਆਪਾਂ ਉਹਨਾਂ ਦੀਆਂ ਜਮਾਂ ਫਰੀ ਕਰਾਂਗੇ ਬਾਈ।
ਠੀਕ ਹੈ ਬਾਈ ਜੀ, ਆਪਣਾ ਐਡਰੈਸ ਦੱਸ ਦਿਓ ਤੇ ਨਾਲ ਇਹ ਵੀ ਦੱਸ ਦਿਓ ਕਿ ਤੁਸੀਂ ਸਾਡੇ ਚਾਹਣ ਵਾਲਿਆਂ ਨੂੰ, ਸਾਡੇ ਦੇਖਣ ਵਾਲੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸਾਡਾ ਐਡਰੈਸ ਹੈ ਬਾਈ ਜੀ ਸ਼ੋਕੀ ਸਟੂਲਾ centre, near bus stand, main ਬਾਜ਼ਾਰ, ਸੰਗਰੂਰ। ਤੇ ਬਾਈ ਜੀ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਕਿਸੇ ਵੀ ਭਾਈ ਨੇ ਕੋਈ ਬ੍ਰਾਂਚ ਲੈਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦਾ। ਕੋਈ ਵੀ ਵੀਰ ਬੇਰੁਜ਼ਗਾਰ ਹੈ, ਕੋਈ ਬ੍ਰਾਂਚ ਲੈ ਕੇ ਨਵਾਂ ਕੰਮ ਸ਼ੁਰੂ ਕਰ ਸਕਦਾ। ਆਪਾਂ ਬਕਾਇਦਾ ਉੱਥੇ ਜਾ ਕੇ ਉਹਨਾਂ ਦਾ ਸ਼ੋਰੂਮ ਖੁਲ੍ਹਾ ਕੇ ਆਵਾਂਗੇ ਤੇ ਉਹਨਾਂ ਦਾ ਕੰਮ ਚੱਲਦਾ ਕਰਵਾ ਕੇ ਆਵਾਂਗੇ। ਫਿਰ ਵੀ ਵਿੱਚ ਵਿੱਚ ਦੀ ਜੇ ਉਹਨਾਂ ਨੂੰ ਸ਼ਟੂਲੇ ਕੋਈ ਪ੍ਰੋਬਲਮ ਦਿੰਦੇ ਨੇ, ਆਪਾਂ ਬਾਈ ਉਹਨਾਂ ਦੀ ਦੇਖ ਰੇਖ ਵੀ ਕਰਵਾਵਾਂਗੇ, ਫਰੀ ਸਰਵਿਸ ਵੀ ਦੇਵਾਂਗੇ ਆਪਾਂ ਉਹਨਾਂ ਨੂੰ। ਬਸ ਬਾਈ ਜੀ ਮੈਂ ਤਾਂ ਇਹੀ ਕਹੂੰਗਾ ਕਿ ਸਟਾਕ ਸਾਡੇ ਕੋਲੇ ਸੀਮਤ ਹੈ, ਜਿਹਨੇ ਵੀ ਲੈਣੇ ਨੇ ਫਟਾਫਟ ਆ ਕੇ ਲੈ ਲਓ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਡੇ ਕੋਲੇ ਪਹੁੰਚੇ।
ਸੋ ਦੇਖਿਆ ਦੋਸਤੋ, ਜਿਸ ਬੰਦੇ ਨੇ ਕੰਮ ਲੱਭਣਾ ਉਹਨਾਂ ਨੂੰ ਇੱਥੇ ਹੀ ਬਹੁਤ ਵਧੀਆ ਕਿਸਮ ਦੇ ਜਿਹੜੇ ਕੰਮ ਨੇ, ਰੁਜ਼ਗਾਰ ਨੇ, ਲੱਭ ਸਕਦੇ ਨੇ। ਬਾਈ ਕੋਲੇ ਸਟਾਕ ਬਹੁਤ ਥੋੜ੍ਹਾ ਹੈ। ਜੇਕਰ ਕੋਈ ਵੀਰ ਭਰਾ ਪੰਜਾਬ ਹਰਿਆਣੇ ਦੇ ਵਿੱਚ ਇਹਨਾਂ ਦੀ ਕੋਈ ਬ੍ਰਾਂਚ ਲੈਣਾ ਚਾਹੁੰਦਾ ਹੈ ਤਾਂ ਥੱਲੇ ਸਕਰੀਨ ਦੇ ਉੱਤੇ ਬਾਈ ਜੀ ਦਾ ਨੰਬਰ ਚੱਲ ਰਿਹਾ ਹੈ, ਤੁਸੀਂ ਉਸ ਨੰਬਰ ਤੇ ਕੰਟੈਕਟ ਕਰਕੇ ਇੱਥੇ ਆ ਸਕਦੇ ਹੋ। ਬਹੁਤ ਥੋੜ੍ਹਾ ਸਟਾਕ ਹੈ, ਜਲਦੀ ਤੋਂ ਜਲਦੀ ਬਾਈ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।